ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ tirath singh pinnacle, ਜਿਹੜੇ ਕਿ Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ, ਪੰਜਾਬ ਦੇ ਮੰਨੇ ਪ੍ਰਮੰਨੇ ਸਟੂਡੈਂਟ visa ਸਲਾਹਕਾਰ ਨੇ। ਔਰ ਅੱਜ ਬੜਾ ਮਹੱਤਵਪੂਰਨ ਵਿਸ਼ਾ ਹੈ PPP ਕਾਲਜਾਂ ਦਾ may ਇੰਟੇਕ। ਬਹੁਤ ਸਾਰੇ PPP ਕਾਲਜਾਂ ਨੇ may ਇੰਟੇਕ ਇੱਕ ਤਰੀਕੇ ਨਾਲ ਰੱਦ ਕਰ ਦਿੱਤਾ। ਸਟੂਡੈਂਟਸ ਨੂੰ ਈਮੇਲ ਆ ਰਹੇ ਨੇ ਕਿ may ਇੰਟੇਕ ਦੀ ਬਜਾਏ ਤੁਸੀਂ ਕਿਸੇ ਹੋਰ ਇੰਟੇਕ ਦੇ ਵਿੱਚ ਆ ਜਾਓ, ਅਸੀਂ ਤੁਹਾਡੀ ਫੀਸ ਰਿਫੰਡ ਕਰਦੇ ਹਾਂ। ਕੀ may ਇੰਟੇਕ ਰੱਦ ਹੋ ਗਿਆ PPP ਕਾਲਜਾਂ ਦਾ? ਇਹ ਬਹੁਤ ਵੱਡਾ ਵਿਸ਼ਾ ਹੈ। ਔਰ ਹੁਣ ਵਿਦਿਆਰਥੀਆਂ ਦਾ ਭਵਿੱਖ ਕੀ ਹੈ, ਵਿਦਿਆਰਥੀ ਕੀ ਕਰਨਗੇ ਜਿਨ੍ਹਾਂ ਦੇ ਜਿਨ੍ਹਾਂ ਨੇ ਫੀਸਾਂ ਜਮ੍ਹਾਂ ਕਰਾ ਰੱਖੀਆਂ ਨੇ? ਕੰਪਲੀਟ ਸੋਲੂਸ਼ਨ ਸਾਨੂੰ ਤੀਰਥ ਜੀ ਦੱਸਣਗੇ। ਸਤਿ ਸ਼੍ਰੀ ਅਕਾਲ ਤੀਰਥ ਜੀ।
Thank you sir, ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੀਰਥ ਜੀ। ਇਹ ਚੱਕਰ ਕੀ ਹੈ? ਕਹਿੰਦੇ PPP ਕਾਲਜ may ਇੰਟੇਕ ਰੱਦ ਕਰ ਗਈ।
ਤੇ ਬਿਲਕੁਲ, ਸਭ ਤੋਂ ਪਹਿਲਾਂ ਮੈਂ ਹਰ ਸਟੂਡੈਂਟ ਨੂੰ ਕਹਿਣਾ, ਘਬਰਾਉਣ ਦੀ ਲੋੜ ਨਹੀਂ ਹੈ। ਕੇਸ ਟੂ ਕੇਸ ਵੇਰੀ ਆ, ਕਾਲਜ ਟੂ ਕਾਲਜ ਤੁਹਾਡੇ ਵੇਰੀ ਕਰੇਗਾ। ਸੋ ਇਸ ਲਈ ਮੈਂ ਹਰ ਬੱਚੇ ਨੂੰ ਕਹਿ ਰਿਹਾ, ਦੂਰੋਂ ਨੇੜਿਓਂ ਆ, ਜਦੋਂ ਵੀ ਤੁਹਾਨੂੰ ਕੋਈ ਸਲਾਹ ਚਾਹੀਦੀ, ਜ਼ਰੂਰ ਪਰਸਨਲੀ ਆਫਿਸ ਵਿਜ਼ਿਟ ਕਰੋ, ਕਿਉਂਕਿ ਇਹ ਔਖਾ ਸਮਾਂ, ਮੈਂ ਤਾਂ ਕਹੂੰਗਾ, ਔਖਾ ਨਹੀਂ ਕਹੂੰਗਾ, ਅਪਡੇਟ ਰਹਿਣ ਵਾਲਾ ਸਮਾਂ ਵਾ। ਤੁਹਾਡਾ ਅਪਡੇਟ ਰਹਿਣਾ ਤੇ ਤੁਹਾਡੇ ਸਲਾਹਕਾਰ ਦਾ ਜਿਹੜਾ ਪੂਰਾ ਅਪਡੇਟ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਰੋਜ਼ ਰੂਲ ਬਦਲ ਰਹੇ ਆ, ਰੋਜ਼ ਜਿਹੜੀਆਂ ਕਿ ਨਵੀਆਂ ਚੀਜ਼ਾਂ, ਨਵੀਆਂ ਜਿਹੜੀਆਂ ਫੈਸਿਲਿਟੀਜ਼ ਆ ਰਹੀਆਂ। ਸੋ ਬੱਚਿਆਂ ਨੂੰ ਜਿਹੜਾ ਕੀ ਆ ਹੁਣ ਪ੍ਰੋਪਰ ਸੋਚ ਸਮਝ ਕੇ ਫੈਸਲਾ ਲੈਣਾ ਪੈਣਾ। ਸੋ ਇਹ ਜਿਹੜੇ PPP ਕਾਲਜ ਜਿਹੜਾ ਤੁਸੀਂ ਰੱਦ ਕਿਹਾ ਸਰ, ਇਹ ਮੈਂ ਦੱਸ ਵੀ ਦਵਾਂ, ਜਿਹੜਾ ਪ੍ਰੋਪਰ ਵਰਡ ਆ ਰਿਵੋਕ, offer letter ਰਿਵੋਕ ਹੋਣੀਆਂ ਸ਼ੁਰੂ ਹੋਈਆਂ। Revoke means offer letter cancel ਹੋਣੀ ਸ਼ੁਰੂ ਹੋਈ ਆ ਸਾਰੇ colleges ਦੀਆਂ। ਜੇ ਮੈਂ ਨਾਮ ਵੀ ਲੈ ਦੇਵਾਂ, ਸੇਂਟ ਲਾਰੈਂਸ ਅਲਫਾ ਕੈਂਪਸ ਵਾਲੇ ਬੱਚੇ ਆਪਣੀਆਂ ਮੇਲ ਚੈੱਕ ਕਰ ਲੈਣ। ਉਹਨਾਂ ਨੇ ਕਿਹਾ ਜੀ ਅਸੀਂ ਤੁਹਾਡੀ offer letter ਰਿਵੋਕ ਕਰ ਰਹੇ ਹਾਂ, ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ ਆ, ਦੋ ਸੌ ਡਾਲਰ ਸਿਰਫ ਅਸੀਂ ਤੁਹਾਡੇ ਕੋਲ ਕੱਟਾਂਗੇ। ਉਹ ਬੱਚਾ ਕਈ ਵਾਰੀ ਘਬਰਾ ਗਿਆ, ਆ ਕੀ ਹੋ ਗਿਆ, ਕਿੱਦਾਂ, ਕਿਤੇ ਕੋਈ ਨੁਕਸਾਨ ਨਹੀਂ ਹੋਇਆ, ਤਾਂ ਮੈਂ ਤਾਂ ਕਹੂੰਗਾ ਪੈਸੇ ਤੁਹਾਡੇ ਵਾਪਸ ਆ ਰਹੇ, ਬਹੁਤ ਵਧੀਆ। ਸੋ ਜੇ ਹੋਰ ਵੀ ਕਿਸੇ ਬੱਚੇ ਨੂੰ ਆਪ ਰਿਫੰਡ ਹਜੇ ਵੀ ਕਿਸੇ ਨੇ ਨਹੀਂ ਪਾਉਣਾ, ਮੈਂ ਕਦੀ ਦੁਬਾਰਾ ਕਹੂੰਗਾ, ਪਰ ਹਾਂ, ਜੇ ਕਾਲਜ ਤੁਹਾਨੂੰ ਕਹਿੰਦਾ ਵਾ ਪੈਸੇ ਲੈ ਲਾ, ਮੈਂ ਇੰਨੇ ਇੱਕ ਛੋਟੀ ਜਿਹੀ ਅਮਾਉਂਟ ਕੱਟਣੀ ਹੈ, ਦੋ ਸੌ ਡਾਲਰ is nothing. ਸੋ ਬਿਲਕੁਲ ਆਪਣੇ ਪੈਸੇ ਤੁਸੀਂ ਵਾਪਸ ਲੈ ਲਓ, ਕੋਈ ਨਹੀਂ, ਅਗਲੇ ਇੰਟੇਕ 'ਚ ਚੱਲ ਜਾਂਗੇ। ਬਟ ਹਾਂ, ਇਹ ਚੀਜ਼ ਕਿਉਂ ਦਿੱਤਾ ਸਰ? ਉਸ ਕਾਲਜ ਨੇ ਪ੍ਰੋਪਰ ਟੈਕਨੀਕਲ ਪੁਆਇੰਟ ਤੇ ਦੱਸਿਆ ਵਾ ਕਿ ਅਸੀਂ offer letter ਰਿਵੋਕ ਕਿਉਂ ਕਰ ਰਹੇ ਹਾਂ, ਕਿਉਂਕਿ ਪੈਸੇ ਨਾ ਆਉਣ ਦੇ ਸਾਰਿਆਂ ਨੂੰ ਬਹੁਤ ਚੰਗੇ ਲੱਗਦੇ ਆ, ਦੇਣੇ ਸਭ ਨੂੰ ਹੀ ਔਖੇ ਲੱਗਦੇ ਆ। ਸੋ ਕਾਲਜ ਨੇ ਪੂਰਾ ਵੇਰਵਾ ਦਿੱਤਾ ਆ। ਮਾਰਚ ਮਹੀਨਾ ਸ਼ੁਰੂ ਹੋ ਗਿਆ, ਸਭ ਨੂੰ ਜਿਹੜਾ ਕੀ ਹੈ ਪਤਾ ਹੈਗਾ, ਇਕੱਤੀ ਮਾਰਚ ਤੱਕ ਅਟੈਸਟੇਸ਼ਨ ਲੈਟਰ ਰੋਜ਼ ਐਕਸਪੈਕਟੇਸ਼ਨ ਆ ਕਿ ਅੱਜ ਆਉਂਦੀ, ਕੱਲ੍ਹ ਆਉਂਦੀ, ਪਰਸੋਂ ਆਉਂਦੀ। ਉਮੀਦ ਤਾਂ ਹੈਗੀ ਜਲਦੀ ਸਾਨੂੰ ਦੇਖਣ ਨੂੰ ਮਿਲ ਜੂਗੀ, ਬਟ ਹਾਂ, ਇਕੱਤੀ ਮਾਰਚ ਤੋਂ ਪਹਿਲਾਂ ਤਾਂ ਮਿਲ ਹੀ ਜਾਣੀ। colleges ਨੇ ਵੇਰਵਾ ਦਿੱਤਾ। ਆੜਾ may ਇੰਟੇਕ ਆ, ਪਹਿਲੇ ਹਫਤੇ 'ਚ ਸਟਾਰਟ ਹੋਣਾ। ਐਮਬੈਸੀ ਅੱਜ ਦੀ ਡੇਟ ਚਾਰ ਟੂ ਛੇ ਵੀਕਸ ਜਿਹੜਾ ਕਿ ਰਿਜ਼ਲਟ ਦੀ ਟਾਈਮਿੰਗ ਦੇ ਰਹੀ ਆ। ਪਾਸਪੋਰਟ ਆ, ਮੀਨਸ ਦੋ ਕੁ ਮਹੀਨੇ ਬੱਚਿਆਂ ਨੂੰ ਲੱਗ ਹੀ ਰਹੇ ਆ, ਛੇ ਤੋਂ ਅੱਠ ਹਫਤੇ ਲੱਗ ਰਹੇ ਆ। ਸੋ ਜੇ ਤੁਹਾਡੀ ਅੱਜ ਵੀ ਅਟੈਸਟੇਸ਼ਨ ਲੈਟਰ ਅਪਰੂਵ ਹੋ ਜਾਂਦੀ ਹੈ, so it's not practically possible ਕਿ ਤੁਸੀਂ ਜਿਹੜਾ ਕਿ may ਇੰਟੇਕ ਕੈਚ ਕਰ ਸਕੋਗੇ। ਇਸ ਲਈ ਉਹਨੇ ਬੱਚੇ ਨੂੰ ਆਪਸ਼ਨ ਜਿਹੜੀ ਕਿ ਆਪਸ਼ਨ ਮੈਂ ਕਹੂੰਗਾ offer letter ਹੀ ਰਿਵੋਕ ਕਰਤੀ ਕਿ ਭਰਾ ਆਪਣੇ ਪੈਸੇ ਲੈ ਲੈ। ਸੋ ਮੈਂ ਇਸ ਕਾਲਜ ਦੇ ਸਟੈਪ ਨੂੰ ਸ਼ਲਾਘਾਯੋਗ ਸਟੈਪ ਕਹੂੰਗਾ ਕਿ ਜਿਹਨੇ ਕਿ ਬੱਚੇ ਨੂੰ ਐਡਵਾਂਸ ਦੇ ਵਿੱਚ ਹੀ ਗਿਆ। ਸੋ ਹਾਂ, ਇਸ ਲਈ ਸਟੂਡੈਂਟ ਨੂੰ ਮੈਂ ਕਹੂੰਗਾ ਇਸ ਲਈ ਘਬਰਾਉਣ ਦੀ ਲੋੜ ਨਹੀਂ। ਕਈ ਬੱਚੇ ਦੂਜੀ ਪਾਸੇ ਬਹੁਤ ਟੈਨਸ਼ਨ ਲੈਂਦੇ ਜਿਹੜੇ visa ਲੱਗੇ ਆ ਕਿ ਯਾਰ ਇਹ ਨਵੀਆਂ offer letter ਪੁਰਾਣੀਆਂ ਔਰ ਰਿਵੋਕ ਹੋ ਗਈਆਂ, ਸਾਡੇ ਨਾਲ ਕਿਤੇ ਧੱਕਾ ਤਾਂ ਨਹੀਂ ਹੋ ਜਿਹੜੇ ਇਸ ਕਾਲਜ ਆ? ਬੜਾ ਤੁਹਾਡੇ ਵੀਜ਼ੇ ਲੱਗੇ ਹੋਏ ਆ। ਸੋ ਰਿਵੋਕ ਉਹਨਾਂ ਦੀਆਂ ਹੋਈਆਂ ਜਿਨ੍ਹਾਂ ਨੇ ਹਜੇ ਐਮਬੈਸੀ ਫਾਈਲ ਲਾਉਣੀ ਸੀਗੀ। ਸੋ ਇਸ ਲਈ ਡਰਨ ਦੀ ਲੋੜ ਨਹੀਂ। ਦੂਜੀ ਗੱਲ ਦੱਸ ਦਵਾਂ, P P P ਕਾਲਜ ਜਿਹੜੇ work ਪਰਮਿਟ ਦੀ ਟੈਨਸ਼ਨ ਇਹਨਾਂ ਨੇ ਬੱਚਿਆਂ ਨੂੰ ਮਿਲਣਾ ਜਾਂ ਨਹੀਂ ਮਿਲਣਾ, ਵੇਟ ਕਰੋ, ਅਪ੍ਰੈਲ 'ਚ ਤੁਸੀਂ ਜਿਹੜਾ ਕੀ ਹੈ ਟਰੈਵਲ ਕਰਨਾ। So you have enough time, ਹਜੇ ਤੁਹਾਡੇ ਕੋਲ ਬਹੁਤ ਸਮਾਂ ਪਿਆ। ਫੈਸਲਾ ਸੋਚ ਸਮਝ ਕੇ ਪਹੁੰਚ ਕੇ ਲੈਣਾ, ਨਾ ਕਿ ਉੱਥੇ ਦੇ ਕਿਸੇ ਦੇ ਮਗਰ ਲੱਗ ਕੇ ਲੈਣਾ। ਅਗਲਾ ਤੁਹਾਨੂੰ ਬਲੈਕਮੇਲ ਕਰਕੇ ਚੇਂਜ। ਇੱਕ ਚੀਜ਼ ਦੀ ਯਾਦ ਰੱਖਣੀ ਆ ਬੇਟਾ, ਮੈਂ ਵੀ ਦੁਕਾਨਦਾਰ ਆ, ਮੇਰਾ ਵੀ ਜੇ ਮੈਂ ਵੀ ਬੱਚਾ ਕਾਲਜ ਚੇਂਜ ਕਰਾਉਂਦਾ ਨਾ, ਮੈਨੂੰ ਵੀ ਚਾਰ ਪੈਸੇ ਬਚਣੇ ਆ। ਬਟ ਮੈਂ ਕਹਿੰਦਾ ਕਿਸੇ ਦਾ ਚੇਂਜ ਕਰਾ ਕੇ ਕਿਸੇ ਬੱਚੇ ਦੀ ਜ਼ਿੰਦਗੀ ਨਾ ਮੈਂ ਖਰਾਬ ਬੈਠਾ ਆਪਾਂ ਖਰਾਬ ਕਰੀਏ। ਸੋ ਇਸ ਲਈ ਮੈਂ ਬੱਚਿਆਂ ਨੂੰ ਕਹੂੰਗਾ ਸੋਚ ਸਮਝ ਕੇ ਫੈਸਲਾ ਲੈਣਾ। ਮਈ 'ਚ ਜੇ ਤੁਹਾਡੀਆਂ ਕਲਾਸਾਂ ਸਟਾਰਟ ਹੋ ਜਾਂਦੀਆਂ, ਡਰਨ ਦੀ ਲੋੜ ਨਹੀਂ ਹੈ। ਬਾਕੀ ਸਾਨੂੰ ਫੋਲੋ ਜ਼ਰੂਰ ਕਰਦੇ ਰਹੋ ਇਸ ਮੰਚ ਨੂੰ। ਜੋ ਸੱਚ ਹੋਊਗਾ ਤੁਹਾਡੇ ਨਾਲ ਦੱਸਾਂਗੇ। ਜੋ ਅਸੀਂ ਆਪਣੇ ਬੱਚੇ ਨੂੰ ਸਲਾਹ ਦੇਵਾਂ ਕਿ ਮੈਂ ਆਪਣੀ ਜੇਬ ਚੋਂ ਪੈਸੇ ਦਿੱਤੇ, ਮੇਰੀ ਸਾਰੀ ਉਮਰ ਦੀ ਕਮਾਈ ਲੱਗੀ ਆ, ਉਹ ਤੁਹਾਨੂੰ ਜਿਹੜੀ ਕਿ ਸਲਾਹ ਦੇਵਾਂਗੇ, ਜੋ ਕਿ ਬੱਚਿਆਂ ਨੂੰ ਪਤਾ ਵਾ ਕਿ ਅਸੀਂ ਲੰਬੇ ਸਮੇਂ ਤੋਂ, ਚਾਰ ਸਾਲ ਤੋਂ ਵੱਧ ਸਮੇਂ ਦੇ ਇਸੇ ਮੰਚ ਤੇ ਆ ਕਿ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ, ਆਪਣੇ ਵੱਲੋਂ ਪੂਰਾ ਫਰਜ਼ ਇਮਾਨਦਾਰੀ ਨਾਲ ਨਿਭਾ ਰਹੇ ਹਾਂ। ਬਾਕੀ ਉਸ ਪਰਮਾਤਮਾ ਨੂੰ ਪਤਾ। ਤੇ ਮੈਂ ਉਮੀਦ ਕਰਦਾ ਇਹ ਜਿਹੜੇ ਅਪਡੇਟ ਆ, ਜਿਹੜੀਆਂ ਨਵੀਆਂ ਚੀਜ਼ਾਂ ਵੀ ਆ ਰਹੀਆਂ, ਇਹਦੇ ਵਿੱਚ ਵੀ ਤੁਹਾਡੇ ਬੱਚੇ ਦੀ ਤੇ ਤੁਹਾਡੀ ਜਿਹੜੀ ਆਪਣੀ ਪਰਸਨਲ ਭਲਾਈ ਹੋਊਗੀ। So case to case vary ਕਰੂਗਾ। ਆਪਣੀਆਂ ਈਮੇਲਸ ਡੇਲੀ ਚੈੱਕ ਕਰਦੇ ਰਹੋ। ਜੋ ਅਟੈਸਟੇਸ਼ਨ ਲੈਟਰ ਦਾ ਜੇ ਕਿਤੇ ਜਲਦੀ ਇਹ ਚੀਜ਼ਾਂ ਆ ਵੀ ਜਾਂਦਾ ਵਾ, ਸੋਚ ਸਮਝ ਕੇ ਫਾਈਲ ਲਾਇਓ, ਐਵੇਂ ਨਾ ਕਿਤੇ ਬੇਟਾ offer letter ਚੈੱਕ ਕਰਕੇ ਕੈਂਸਲ ਤਾਂ ਨਹੀਂ ਹੋਈ, ਰਿਵੋਕ ਤਾਂ ਨਹੀਂ ਹੋਈ, then ਜਿਹੜੀ ਕਿ ਆਪਣੀ ਅਟੈਸਟੇਸ਼ਨ ਲੈਟਰ ਲਈ ਵੀ ਅਪਲਾਈ ਕਰਿਓ, ਕਿਉਂਕਿ ਇਸ ਚੀਜ਼ਾਂ ਸੀਟਾਂ ਲਿਮਿਟਡ ਹੋਣੀਆਂ, ਮੌਕੇ ਵੀ ਲਿਮਿਟਡ ਹੋਣੇ ਤੇ ਆਪਾਂ ਮੌਕੇ ਗਵਾਉਣੇ ਨਹੀਂ ਹੈਗੇ। ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।